ਚੋਣਾਂ ਸਮਾਪਤ ਹੁੰਦੇ ਹੀ ਇਸ ਮੁੰਡੇ ਨੂੰ ਲੱਗਦਾ ਦਾਰੂ ਦੀ ਅਜਿਹੀ ਤੋੜ ਲੱਗੀ ਕਿ ਉਸ ਤੋਂ ਸਬਰ ਨਹੀਂ ਰੱਖਿਆ ਗਿਆ ਤੇ ਫਿਰ ਤੜਕਸਾਰ ਹੀ ਉਹ ਸ਼ਰਾਬ ਦੇ ਠੇਕੇ ਅੰਦਰ ਵੜ ਜਾਂਦਾ, ਜਿਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵੀਡੀਓ ਦੇ ਵਿੱਚ ਇਹ ਜਿਹੜਾ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ, ਇਹ ਕੋਈ ਠੇਕੇ ਦਾ ਕਰਿੰਦਾ ਨਹੀਂ ਬਲਕਿ ਦਾਰੂ ਦੀਆਂ ਬੋਤਲਾਂ ਚੁੱਕਣ ਆਇਆ ਹੈ। ਜੀ ਹਾਂ, ਜਿਸ ਨੇ ਇੱਕ ਇੱਕ ਕਰਕੇ ਸਾਰੀਆਂ ਬੋਤਲਾਂ ਡੱਬੇ ਵਿੱਚ ਪਾ ਲਈਆਂ ਤੇ ਫਿਰ ਮਿੰਟਾਂ ਸਕਿੰਟਾਂ ਵਿੱਚ ਠੇਕਾ ਖਾਲੀ ਕਰ ਦਿੱਤਾ। ਜਦੋਂ ਤੜਕਸਾਰ ਹੀ ਠੇਕੇ ਦੇ ਕਰਿੰਦਿਆਂ ਨੇ ਠੇਕੇ ਦਾ ਸ਼ਟਰ ਚੁੱਕਿਆ ਤਾਂ ਅੰਦਰਲੇ ਸੀਨ ਦੇਖ ਸਾਰਿਆਂ ਦੇ ਸਾਹ ਸੁੱਕ ਗਏ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨਰੇਸ਼ ਕੁਮਾਰ ਠੇਕੇ ਦੇ ਕਰਿੰਦੇ ਨੇ ਦੱਸਿਆ ਕਿ ਚੋਰ ਮੁੰਡੇ ਨੇ ਠੇਕੇ ਨੂੰ ਨਿਸ਼ਾਨਾ ਬਣਾਇਆ ਹੈ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਹੈਗਾ ਸਰ ਜੀ ਨਰੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋ ਗਈ ਸਰ?
ਮੇਰਾ ਸ- ਮੈਂ ਸਰਕਲ ਇੰਚਾਰਜ ਹੈਗਾ ਜੀ ਇੱਥੇ ਦਾ।
ਅੱਛਾ ਜੀ।
ਤੇ ਮੈਨੂੰ ਸਵੇਰੇ ਫੋਨ ਆਇਆ ਕੋਈ ਸੱਤ ਵੱਜ ਗਏ ਵੀਹ ਕੁ ਮਿੰਟ ਤੇ ਸਾਢੇ ਕੁ ਸੱਤ ਵਜੇ ਨਾਲ ਆਇਆ ਫੋਨ, ਤੇ ਮੁੰਡਾ ਕਹਿੰਦਾ ਬਹੁਤ ਸ਼ਟਰ ਸ਼ੁਟਰ ਟੁੱਟਾ ਪਿਆ, ਗ੍ਰਿਲ ਇੱਧਰੋਂ ਬਾਹਰ ਮੁੜੀ ਪਈ ਆ। ਤੇ ਆ ਕੇ ਇੱਥੇ ਦੇਖਿਆ, ਮੁੰਡੇ ਨੇ ਵੀ ਦੇਖਿਆ ਤੇ ਅੰਦਰ ਜਦੋਂ ਨਿਗਾਹ ਮਾਰੀ ਹੈ, ਨੁਕਸਾਨ ਹੋਇਆ ਪਿਆ ਸੀ। ਕੈਮਰੇ ਅੰਦਰ ਤੋੜੇ ਹੋਏ ਉਹਨਾਂ ਨੇ। ਸਿਰਫ ਇੱਕ ਕੈਮਰਾ ਸਾਡਾ ਬਚ ਗਿਆ ਸਾਹਮਣੇ ਵਾਲਾ ਵੀ, ਉਹ ਜਿਹੜਾ ਉਹਨਾਂ ਨੂੰ ਨਹੀਂ ਪਤਾ ਲੱਗਿਆ, ਉਹ ਸਮਝਦੇ ਵੀ ਲਾਈਟ ਆ ਜਾਂ ਬੱਲਬ ਆ ਕੋਈ, ਤਾਂ ਕਰਕੇ ਬਚ ਗਿਆ। ਉਹਦੀ ਫੁਟੇਜ ਆਈ ਹੈਗੀ ਆ।
ਤੇ
ਤੇ ਤਿੰਨ ਨੰਬਰ ਡਿਵੀਜ਼ਨ ਵਾਲੇ ਐਸ ਐਚ ਓ ਸਾਹਿਬ ਸੀ।
ਕਿੰਨੀ ਕਿੰਨੇ ਕੁ ਸ਼ਰਾਬ ਲੈ ਗਏ ਉਹ?
ਉਹ ਚਾਲੀ ਦੇ ਕਰੀਬ ਬੋਤਲਾਂ ਹੈਗੇ ਆ ਜੀ, ਉਹ ਲੈ ਕੇ ਆ ਗਏ ਜੀ।
ਕਾਹਦੀਆਂ, ਕਿਹੜੀ ਕਿਹੜੀਆਂ?
ਚਾਲੀ ਬੋਤਲਾਂ ਦੇ ਵਿੱਚ ਹੈਗੀਆਂ ਬਲੈਕ ਐਂਡ ਵਾਈਟ ਹੈਗੀਆਂ, ਬਲੈਕ ਡੌਗ ਸੈਂਚੁਰੀ ਆ, ਟੀਚਰ ਆ, ਤੇ ਇੱਦਾਂ ਹੀ ਸਾਰੀਆਂ ਮਿਕਸ ਚਾਲੀ ਬੋਤਲਾਂ ਹੈਗੀਆਂ ਇੱਥੇ।
ਅਤੇ ਉਹ ਜ- ਜਿਹੜੇ ਮੁੰਡੇ ਸੀ ਸੀ ਟੀ ਵੀ ਫੁਟੇਜ 'ਚ ਕੈਦ ਹੋਏ ਨੇ, ਉਹਨਾਂ ਦੇ ਕੋਈ ਚਿਹਰੇ ਨਜ਼ਰ ਆਉਂਦੇ ਆ?
ਉਹਨਾਂ ਨੇ ਚਿਹਰਾ ਕੋਈ ਨਜ਼ਰ ਨਹੀਂ, ਉਹਨਾਂ ਨੇ ਕੱਪੜਾ ਬੰਨਿਆ ਹੋਇਆ ਸੀ ਮੂੰਹ ਤੇ ਜੀ।
ਕਿੰਨੇ ਬੰਦੇ ਸੀ ਸਰ?
ਅੰਦਰ ਇੱਕੋ ਹੀ ਆਇਆ, ਬਾਕੀ ਬਾਹਰ ਦੋ ਤਿੰਨ ਜਾਣੇ ਸੀ, ਉਹਨਾਂ ਦਾ ਨਹੀਂ ਪਤਾ ਸਾਨੂੰ ਲੱਗਿਆ। ਦੋ ਸੀ, ਤਿੰਨ ਸੀ, ਉਹ ਪਤਾ ਨਹੀਂ ਕਿੰਨੇ ਆਏ ਸੀ।
ਜਦੋਂ ਆਉਂਦੇ ਹੋਏ ਦੀ ਇੱਕ ਫੁਟੇਜ ਤੇ ਰਿਕਾਰਡ ਹੋਈ ਹੋਏਗੀ।
ਔਰ ਇਹ ਉਹਨਾਂ ਨੇ ਜਿਹੜਾ ਕੈਮਰਾ ਬਾਹਰ ਲੱਗਿਆ, ਉਹਨੂੰ ਕੈਮਰੇ ਨੂੰ ਪਿੱਛੋਂ ਹੀ ਉਹਨਾਂ ਨੇ ਚੁੱਕ ਕੇ ਨਾ ਕੀਤਾ। ਉਹ ਹਜੇ ਵੀ ਉਹ ਬਾਹਰ ਉੱਦਾਂ ਹੀ ਹੈ, ਮਤਲਬ ਉੱਪਰ ਕੀਤਾ ਹੋਇਆ ਮੂੰਹ ਦਾ ਕੈਮਰੇ ਦਾ। ਅੰਦਰ ਇੱਕ ਜਣਾ ਹੀ ਆਇਆ, ਉਹਨੇ ਇੱਕ ਜਣੇ ਨੇ ਮਤਲਬ ਕੀਤਾ। ਤੇ ਮੰਦਰ ਦੇ ਪੈਸੇ ਪਏ ਹੋਏ ਸੀ, ਉਹ ਲੈ ਗਏ। ਉੱਦਾਂ ਕੈਸ਼ ਸਾਡਾ ਕੋਈ ਨਹੀਂ, ਮਤਲਬ ਐਵੇਂ ਕਹਿ ਦਈਏ ਕੈਸ਼ ਨਹੀਂ ਕੋਈ ਲੈ ਕੇ ਗਏ ਜੀ।
ਤਾਂ ਦੱਸ ਦਈਏ ਕਿ jalandhar ਦੇ ਦਮੋਰਿਆ ਪੁਲ ਦੇ ਨੇੜੇ ਸਥਿਤ ਠੇਕੇ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਸ ਬਾਬਤ ਠੇਕੇ ਦੇ ਕਰਿੰਦੇ ਨੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਆਹ ਤਾਂ ਵਧੀਆ ਯਾਰ ਜਿਹੜਾ।